ਹਾਂਜੀ, ਕਿੱਦਾਂ ਸਾਰੇ? ਮੈਂ ਨਾ ਪਹਿਲਾਂ ਵੀ ਯਾਰ ਕਈ ਵੀਡੀਓ ਵਿੱਚ ਦੱਸ ਚੁੱਕਾ ਹਾਂ ਕਿ ਦੇਸੀ ਕੋਈ ਬਰੀਡ ਨਹੀਂ ਆ। ਦੇਸੀ ਮੁਰਗੀ ਬਣਦੀ ਉਦੋਂ ਆ ਕਿ ਜਦੋਂ ਆਪਾਂ ਉਹਨੂੰ ਦੇਸੀ ਤਰੀਕੇ ਨਾਲ ਰੱਖਦੇ ਆ, ਦੇਸੀ ਖੁਰਾਕ ਦਿੰਦੇ ਆ। ਯਾਰ ਮੰਨ ਲਓ, ਚਲੋ ਜਿਹੜੀ ਆਪਾਂ ਦੇਸੀ ਬਰੀਡ ਜਿਹਨੂੰ ਕਹਿੰਦੇ ਆ ਕਿ ਬਲੈਕ ਐਸਟਰਲੋਪ ਹੋ ਗਈ, RIR ਹੋ ਗਈ, ਸੋਨਾਲੀ ਹੋ ਗਈ, ਠੀਕ ਆ। ਪਰ ਜੇ ਆਪਾਂ ਯਾਰ ਉਹਨੂੰ ਫਾਰਮ ਦੇ ਅੰਦਰ ਹੀ ਰੱਖਾਂਗੇ ਤੇ ਨਿਰੀ ਫੀਡ ਹੀ ਪਾਈ ਜਾਵਾਂਗੇ, ਆਪਾਂ ਉਹਨੂੰ ਦੇਸੀ ਕਿੱਦਾਂ ਕਹਿ ਦਾਂਗੇ? ਜਦੋਂ ਵੀ ਯਾਰ ਆਪਾਂ ਮੁਰਗੀਆਂ ਨੂੰ ਨਾ ਦੇਸੀ ਖੁਰਾਕ, ਜਿਵੇਂ ਕਿ ਔਰਗੈਨਿਕ ਚੀਜ਼ਾਂ, ਮਤਲਬ ਸਬਜ਼ੀ ਲੈ ਲਓ, ਫਰੂਟ ਲੈ ਲਓ ਜਾਂ ਕੁਛ ਵੀ ਲੈ ਲਓ, ਹੈ ਨਾ, ਉਹ ਆਪਾਂ ਪਾਵਾਂਗੇ ਤੇ ਮੁਰਗੀਆਂ ਦੇ ਆਂਡੇ ਤੇ ਵੀ ਇਹ ਚੀਜ਼ਾਂ ਦਾ ਸਾਫ਼ ਅਸਰ ਦਿਖਦਾ ਹੈ। ਇਹਨਾਂ ਸਭ ਚੀਜ਼ਾਂ ਕਰਕੇ ਨਾ ਆਂਡੇ ਦੀ ਕੁਆਲਿਟੀ ਬੜੀ ਵੱਧ ਜਾਂਦੀ ਆ। ਬੇਸ਼ੱਕ ਮੁਰਗੀਆਂ ਆਂਡੇ ਘੱਟ ਦਿੰਦੀਆਂ, ਪਰ ਹਾਂ, ਦੂਸਰੇ ਆਂਡੇ ਦੇ ਮੁਕਾਬਲੇ ਇਹਦੇ 'ਚ ਨਿਊਟ੍ਰੀਸ਼ਨ ਵੈਲਿਊ ਜ਼ਿਆਦਾ ਹੁੰਦੀ ਆ। ਬਾਕੀ ਯਾਰ ਇੱਕ ਤਾਂ ਨਾ ਮੁਰਗੀਆਂ ਜਦੋਂ ਆਪਾਂ ਖੁੱਲ੍ਹਾ ਫ੍ਰੀ ਰੇਂਜ ਏਰੀਆ ਦਿੰਦੇ ਆ ਤੇ ਮੁਰਗੀਆਂ ਆਪਦੀ ਮਰਜ਼ੀ ਨਾਲ ਚੁਗਦੀਆਂ, ਆਪਦੀ ਮਰਜ਼ੀ ਨਾਲ ਘੁੰਮਦੀਆਂ, ਉਹਦੇ ਨਾਲ ਵੀ ਨਾ ਆਂਡੇ ਤੇ ਬੜਾ ਫਰਕ ਪੈਂਦਾ। ਤੇ ਮਾਰਕੀਟ ਵਿੱਚ ਵੀ ਨਾ ਫੀਡ ਵਾਲੇ ਆਂਡਿਆਂ ਨਾਲੋਂ ਜ਼ਿਆਦਾ ਰੇਟ ਵੀ freerangemurgi ਦੇ ਆਂਡਿਆਂ ਦਾ ਹੈ, ਤੇ ਜਿਨ੍ਹਾਂ ਨੇ ਦੇਸੀ ਖੁਰਾਕ ਨਾਲ ਪਾਲੀਆਂ ਹੁੰਦੀਆਂ ਏ, ਉਹਨਾਂ ਨੂੰ ਆਪਦਾ ਮੂੰਹ ਮੰਗਿਆ ਰੇਟ ਮਿਲਦਾ ਏ ਆਂਡੇ ਦਾ। ਬਾਕੀ ਨਾ ਜਿਹੜਾ ਮੇਰਾ ਭਰਾ freerangemurgi ਦੇ ਆਂਡੇ ਲੈਣਾ ਚਾਹੁੰਦਾ ਹੈ, ਉਹ ਆਪਾਂ ਨੂੰ ਹੇਠ ਦਿੱਤੇ ਨੰਬਰ ਤੇ ਕਾਲ ਕਰ ਸਕਦਾ ਜੀ। ਧੰਨਵਾਦ ਜੀ।